ਦੋ ਨਿਹੰਗ ਦੇ ਬਾਣੇ ਵਿੱਚ ਵਿਅਕਤੀ ਉਹਦੇ ਟਰੈਕਟਰ ਨੂੰ ਚੋਰੀ ਕਰਕੇ ਲੈ ਗਏ। ਟਰੈਕਟਰ ਵੀ ਬਰਾਮਦ ਹੋ ਗਿਆ ਜੀ। ਇਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਤੇ ਕਹਿੰਦੇ ਅਸੀਂ ਦੇਗਾ ਛਕ ਲਿਆ ਸੀ, ਸਾਨੂੰ ਪਤਾ ਨਹੀਂ ਲੱਗਿਆ, ਐਂ ਦੱਸਦੇ ਨੇ। ਨਹੀਂ ਜੀ, ਕਕਾਰ ਪੂਰੇ ਨਹੀਂ। ਇੱਕ ਨੇ ਤਾਂ ਗੁਰਪ੍ਰੀਤ ਨੇ ਤਾਂ ਉਹਦੇ ਵਾਲਾਂ ਦੀ ਕਟਿੰਗ ਕਰੀ ਹੋਈ ਉਹਨੇ।
ਤਾਂ ਦੋ ਨਿਹੰਗ ਸਿੰਘ ਦੇ ਬਾਣੇ ਵਾਲੇ ਵਿਅਕਤੀਆਂ ਨੇ ਇੱਕ ਮੋਟਰ ਤੇ ਖੜਾ ਟਰੈਕਟਰ ਚੋਰੀ ਕਰ ਲਿਆ। ਜਦੋਂ ਪੁਲਿਸ ਨੇ ਦੋਵਾਂ ਨੂੰ ਕਾਬੂ ਕੀਤਾ ਤਾਂ ਦੋਵਾਂ ਨੇ ਹੀ ਪੁਲਿਸ ਦੀ ਗ੍ਰਿਫਤ 'ਚ ਇੱਕ ਹੈਰਾਨ ਕਰ ਦੇਣ ਵਾਲਾ ਖੁਲਾਸਾ ਕੀਤਾ, ਜਿਸ ਨੂੰ ਸੁਣ ਕੇ ਖੁਦ ਪੁਲਿਸ ਵੀ ਹੈਰਾਨ ਰਹਿ ਗਈ। ਤੇ ਤਸਵੀਰਾਂ ਸਮਰਾਲਾ ਦੇ ਪਿੰਡ ਮਾਨੂਪੁਰ ਦੀਆਂ ਨੇ, ਜਿੱਥੇ ਇੱਕ ਕਿਸਾਨ ਦਾ ਟਰੈਕਟਰ ਜੋ ਕਿ ਮੋਟਰ ਤੇ ਖੜਾ ਸੀ, ਉਸ ਨੂੰ ਦੋ ਨਿਹੰਗ ਸਿੰਘਾਂ ਦੇ ਬਾਣੇ ਵਾਲੇ ਵਿਅਕਤੀਆਂ ਨੇ ਚੋਰੀ ਕਰ ਲਿਆ। ਪੁਲਿਸ ਨੂੰ ਆਪਣੇ ਬਿਆਨ ਵਿੱਚ ਕਿਸਾਨ ਰੁਪਿੰਦਰ ਸਿੰਘ ਵਾਸੀ ਪਿੰਡ ਮਾਨੂਪੁਰ ਨੇ ਦੱਸਿਆ ਕਿ ਉਸ ਕੋਲ ਲਾਲ ਰੰਗ ਦਾ ਮਹਿੰਦਰਾ 475 ਟਰੈਕਟਰ ਰੱਖਿਆ ਹੋਇਆ ਹੈ। ਬੀਤੀ ਰਾਤ ਉਹ ਕਰੀਬ 9 ਵਜੇ ਆਪਣਾ ਟਰੈਕਟਰ ਖੇਤਾਂ ਵਿੱਚ ਬਣੀ ਮੋਟਰ ਤੇ ਖੜਾ ਕਰਕੇ ਜਦੋਂ ਘਰ ਨੂੰ ਰੋਟੀ ਖਾਣ ਚਲਿਆ ਗਿਆ ਤਾਂ ਪਿੱਛੋਂ ਆਏ ਦੋ ਨਿਹੰਗ ਸਿੰਘ ਦੇ ਬਾਣੇ ਵਾਲੇ ਵਿਅਕਤੀਆਂ ਨੇ ਟਰੈਕਟਰ ਚੋਰੀ ਕਰ ਲਿਆ। ਜਦੋਂ ਉਹ ਵਾਪਿਸ ਜਾ ਰਿਹਾ ਸੀ ਤਾਂ ਉਸ ਨੂੰ ਟਰੈਕਟਰ ਚੋਰੀ ਹੋਣ ਦਾ ਪਤਾ ਲੱਗਿਆ, ਜਿਸ ਤੋਂ ਬਾਅਦ ਉਸ ਨੇ ਕਾਫੀ ਦੇਰ ਇਹਨਾਂ ਦਾ ਪਿੱਛਾ ਕੀਤਾ ਅਤੇ ਹੁਣ ਦੋਵਾਂ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ ਗਿਆ ਹੈ। ਉਧਰ ਪੁਲਿਸ ਨੇ ਜਦੋਂ ਦੋ ਨਿਹੰਗ ਸਿੰਘਾਂ ਨੂੰ ਕਾਬੂ ਕਰਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਤਾਂ ਦੋ ਨਿਹੰਗ ਸਿੰਘਾਂ ਦੇ ਬਾਣੇ ਵਾਲੇ ਇਹਨਾਂ ਵਿਅਕਤੀਆਂ ਦਾ ਕਹਿਣਾ ਸੀ ਕਿ ਉਹਨਾਂ ਨੇ ਦੇਗਾ ਜ਼ਿਆਦਾ ਛਕ ਲਿਆ ਸੀ, ਜਿਸ ਕਾਰਨ ਉਹਨਾਂ ਨੂੰ ਇਹ ਪਤਾ ਹੀ ਨਹੀਂ ਲੱਗਿਆ ਕਿ ਉਹ ਟਰੈਕਟਰ ਚੋਰੀ ਕਰ ਰਹੇ ਨੇ।
ਸਾਨੂੰ ਜੀ ਆਪਣੇ ASI Harjinder Singh ਨੇ ਸਾਡੇ ਚੌਂਕੀ ਇੰਚਾਰਜ ਬਰਦਾਲਾ, ਉਹਨਾਂ ਦੇ ਪਾਸ ਬਿਆਨ ਲਿਖਾਇਆ ਸੀ ਆਪਣੇ ਜੀ ਰੁਪਿੰਦਰ ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਪਿੰਡ ਮਾਨੂਪੁਰ ਨੇ। ਮੇਰਾ ਟਰੈਕਟਰ ਟਰਾਲੀ ਕਹਿੰਦਾ ਮੋਟਰ 'ਤੇ ਖੜਾ ਸੀ, ਮੈਂ ਟਰੈਕਟਰ ਮੋਟਰ 'ਤੇ ਖੜਾ ਕੇ ਰੋਟੀ ਪਾਣੀ ਖਾਣ ਲਈ ਘਰ ਨੂੰ ਆ ਗਿਆ ਸੀ। ਜਦੋਂ ਰੋਟੀ ਪਾਣੀ ਖਾ ਕੇ ਦੁਬਾਰਾ ਮੋਟਰ 'ਤੇ ਗਿਆ ਤਾਂ ਦੋ ਨਿਹੰਗ ਦੇ ਬਾਣੇ ਵਿੱਚ ਵਿਅਕਤੀ ਉਹਦੇ ਟਰੈਕਟਰ ਨੂੰ ਚੋਰੀ ਕਰਕੇ ਲੈ ਗਏ। ਉਹਦੇ ਦੇ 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 ਖੰਨੇ ਵੱਲ ਨੂੰ ਲੈ ਗਏ। ਜਦ ਨੂੰ ਉਹਨੇ ਪੁਲਿਸ ਨੂੰ ਇਤਲਾਹ ਦਿੱਤੀ, ਬਿਆਨ ਤਹਿਰੀਰ ਕਰਾਇਆ ਤਾਂ ਸਾਡੀ ਪੁਲਿਸ ਪਾਰਟੀ ਨੇ ਜਲਣਪੁਰ ਪੁੱਜ ਕੇ ਇਹਨਾਂ ਨੂੰ ਕਾਬੂ ਕਰ ਲਿਆ, ਜਿਨ੍ਹਾਂ ਦੀ ਇੱਕ ਦੀ ਸ਼ਨਾਖਤ ਹੋਈ ਆ ਬਿਕਰਮ ਸਿੰਘ ਪੁੱਤਰ ਸੰਤੋਖ ਸਿੰਘ ਵਾਸੀ ਪਿੰਡ ਮਾਣੇਵਾਲ ਜੀ, ਇਹ ਵੀ ਆਪਣੇ ਨਿਹੰਗ ਦੇ ਬਾਣੇ ਦੇ ਵਿੱਚ ਸੀ। ਦੂਸਰੇ ਦੀ ਸ਼ਨਾਖਤ ਹੋਈ ਹੈ ਜੀ ਗੁਰਪ੍ਰੀਤ ਸਿੰਘ ਪੁੱਤਰ ਕ੍ਰਿਸ਼ਨ ਸਿੰਘ ਵਾਸੀ ਸਮਾਣਾ। ਟਰੈਕਟਰ ਵੀ ਬਰਾਮਦ ਹੋ ਗਿਆ ਜੀ। ਇਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਦਿੱਤਾ ਜੀ।
ਕਿੰਨੀ ਕਿੰਨੀ ਕੁ ਉਮਰ ਦੇ ਨੇ ਇਹ ਜਿਹੜੇ ਦੋਨੋਂ?
ਇਹ ਜਿਹੜਾ ਹੈਗਾ ਜੀ ਗੁਰਪ੍ਰੀਤ ਸਿੰਘ ਓਵਰਆਲ 24-25 ਸਾਲ ਦਾ ਹੋਊਗਾ ਜੀ। ਜਿਹੜਾ ਹੈਗਾ ਆਪਣੇ ਵਿਕਰਮ, ਇਹ ਥੋੜੀ ਉਮਰ ਤੋਂ ਵੱਡਾ, 41-42 ਸਾਲ ਦਾ ਹੋਊਗਾ ਜੀ।
ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਇਹਨਾਂ ਤੇ?
ਪਹਿਲਾਂ ਨਹੀਂ ਮਾਮਲਾ ਕੋਈ ਦਰਜ ਇਹਨਾਂ ਦੇ ਖਿਲਾਫ ਜੀ।
ਚੋਰੀ ਦਾ ਟਰੈਕਟਰ ਬਰਾਮਦ ਕੀਤਾ ਗਿਆ?
ਜੀ, ਟਰੈਕਟਰ ਜੋ ਬਰਾਮਦ ਕਰ ਚੁੱਕੇ ਹਾਂ ਜੀ ਅਸੀਂ।
ਉਹਨਾਂ ਦੀ ਚੋਰੀ ਕਰਨ ਦਾ?
ਹਾਂਜੀ, ਪੁੱਛਿਆ ਜੀ ਇਹਨਾਂ ਨੂੰ ਅਸੀਂ ਬੜੀ ਤਰੀਕੇ ਨਾਲ ਤੇ ਕਹਿੰਦੇ ਅਸੀਂ ਦੇਗਾ ਛਕ ਲਿਆ ਸੀ, ਸਾਨੂੰ ਪਤਾ ਨਹੀਂ ਲੱਗਿਆ, ਐਂ ਦੱਸ ਰਹੇ ਨੇ। ਬਾਕੀ ਅੱਗੇ ਪੁੱਛਗਿੱਛ ਜਾਰੀ ਆ, ਹੋ ਸਕਦਾ ਅੱਗੇ ਖੁਲਾਸੇ ਹੋ ਜਾਣ ਜੀ ਅੱਗੇ ਪੁੱਛਗਿੱਛ ਤੋਂ।
ਇਹਨਾਂ ਦੇ ਕਕਾਰ ਪੂਰੇ ਆ ਜੀ?
ਨਹੀਂ ਜੀ, ਕਕਾਰ ਪੂਰੇ ਨਹੀਂ। ਇੱਕ ਨੇ ਤਾਂ, ਗੁਰਪ੍ਰੀਤ ਨੇ ਤਾਂ ਉਹਦੇ ਵਾਲਾਂ ਦੀ ਕਟਿੰਗ ਕਰੀ ਹੋਈ ਉਹਨੇ ਤੇ ਪਰ ਬਾਣਾ ਨਹੀਂ ਗਾਣਾ।
ਨਹੀਂ।
ਤਾਂ ਫਿਲਹਾਲ ਮੁਲਜ਼ਮਾਂ ਦੀ ਪਹਿਚਾਣ ਨਿਹੰਗ ਸਿੰਘ ਗੁਰਪ੍ਰੀਤ ਸਿੰਘ ਨੂਰਪੁਰ ਮੁਹੱਲਾ ਵਾਸੀ ਸਮਾਣਾ ਅਤੇ ਦੂਜਾ ਨਿਹੰਗ ਸਿੰਘ ਬਿਕਰਮ ਸਿੰਘ ਵਾਸੀ ਪਿੰਡ ਮਾਣੇਵਾਲ ਮਾਛੀਵਾੜਾ ਵਜੋਂ ਹੋਈ ਹੈ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਵਿੱਚੋਂ ਇੱਕ ਮੁਲਜ਼ਮ ਦੇ ਵਾਲ ਕੱਟੇ ਹੋਏ ਨੇ, ਜਦਕਿ ਉਹ ਬਿਨਾਂ ਕਿਸੇ ਗੱਲੋਂ ਹੀ ਨਿਹੰਗ ਸਿੰਘ ਦਾ ਬਾਣਾ ਪਾ ਕੇ ਘੁੰਮ ਰਿਹਾ ਸੀ। ਫਿਲਹਾਲ ਦੋਵੇਂ ਪੁਲਿਸ ਦੀ ਗ੍ਰਿਫਤ ਵਿੱਚ ਨੇ। ਸਮਰਾਲਾ ਤੋਂ ਸੁੱਚਾ ਸਿੰਘ ਬੰਗੜ, Central Punjab TV.